ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦਾ ਸਾਡਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਸਭ ਨੂੰ ਪਸੰਦ ਆਉਣ ਵਾਲੇ ਮਲਾਈ ਮੇਵਾ ਨਾਰੀਅਲ ਦੇ ਲੱਡੂ, ਜੋ ਕਿ ਬਹੁਤ ਹੀ ਵਧੀਆ ਬਣਨਗੇ ਬਿਨ ਮਾਵੇ ਤੋਂ, ਬਿਨ ਮਿਲਕ ਪਾਊਡਰ ਤੋਂ, ਨਾ ਹੀ ਬਹੁਤੀ ਮਿਹਨਤ ਤੋਂ, ਸਿਰਫ ਅੱਧੇ ਛੋਟੇ ਚਮਚ ਦੇਸੀ ਘਿਓ ਦੇ ਨਾਲ ਬਣਨਗੇ, ਇੱਕਦਮ ਆਸਾਨ ਤਰੀਕੇ ਦੇ ਨਾਲ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਔਰ ਲਈ ਇੱਥੇ ਮੈਂ ਅੱਧਾ ਚਮਚ ਦੇਸੀ ਘਿਓ ਲਿਆ ਹੈ ਪੈਨ ਦੇ ਵਿੱਚ। ਜੇ ਤੁਸੀਂ ਚਾਹੋ ਤਾਂ ਇਹਨੂੰ ਬਿਨ ਦੇਸੀ ਘਿਓ ਤੋਂ ਵੀ ਬਣਾ ਸਕਦੇ ਆ, ਪਰ ਮੈਂ ਹਲਕਾ ਜਿਹਾ ਦੇਸੀ ਘਿਓ ਕਿਉਂਕਿ ਵਧੀਆ ਲੱਗਦਾ, ਇਸ ਲਈ ਮੈਂ ਪਾ ਰਹੀ ਹਾਂ। ਤੇ ਇਹਦੇ ਵਿੱਚ ਜਿਹੜਾ ਆਪਾਂ ਨਾਰੀਅਲ ਦਾ ਬੁਰਾਦਾ ਪਾਉਣਾ ਹੈ 100 ਗ੍ਰਾਮ। 100 ਗ੍ਰਾਮ ਨਾਰੀਅਲ ਦੇ ਬੁਰਾਦੇ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਆ। ਇਹ ਦੇਖੋ, ਨਾਰੀਅਲ ਦੇ ਬੁਰਾਦੇ ਦੀ ਜਗ੍ਹਾ 'ਤੇ ਤੁਸੀਂ ਜਿਹੜਾ ਆਪਣਾ ਫਰੈਸ਼ ਨਾਰੀਅਲ ਹੁੰਦਾ ਆ ਉਹ ਵੀ ਲੈ ਸਕਦੇ ਆ, ਕੱਟ ਕੇ ਉਹਨੂੰ ਪਹਿਲਾਂ ਛਿੱਲ ਕੇ, ਕੱਟ ਕੇ ਅਤੇ ਉਹਨੂੰ ਗ੍ਰਾਈਂਡ ਕਰਕੇ ਲੈ ਸਕਦੇ ਆ, ਉਹਨਾਂ ਹੋਰ ਵੀ ਜ਼ਿਆਦਾ ਵਧੀਆ ਬਣੂਗੀ, ਜਾਂ ਫਿਰ ਤੁਸੀਂ ਨਾਰੀਅਲ ਦੇ ਬੁਰਾਦੇ ਨਾਲ ਵੀ ਬਣਾ ਸਕਦੇ ਆ। ਫਿਰ ਜਦੋਂ ਆਪਣਾ ਨਾਰੀਅਲ ਵਧੀਆ ਤਰੀਕੇ ਨਾਲ ਭੁੱਜ ਗਿਆ, ਉਦੋਂ ਆਪਾਂ ਇਹਦੇ ਵਿੱਚ 250 ml ਦੁੱਧ ਪਾਵਾਂਗੇ। ਦੁੱਧ ਕੱਚਾ ਜਾਂ ਫਿਰ ਉਬਲਿਆ ਤੁਸੀਂ ਕੋਈ ਵੀ ਵਰਤ ਸਕਦੇ ਆ, ਮੈਂ ਇੱਥੇ ਕੱਚਾ ਵਰਤ ਰਹੀ ਹਾਂ। ਦੇਖੋ, ਦੁੱਧ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰੀਕੇ ਨਾਲ ਮੀਡੀਅਮ ਗੈਸ 'ਤੇ ਭੁੰਨਾਂਗੇ, ਲਗਾਤਾਰ ਚਲਾਉਂਦੇ ਹੋਏ। ਇਹ ਦੇਖੋ, ਹੁਣ ਇਹ ਕਾਫੀ ਹੱਦ ਤੱਕ ਇਹਦਾ ਦੁੱਧ ਸੁੱਕ ਗਿਆ ਹੈ। ਜਦੋਂ ਇਸ ਤਰੀਕੇ ਦਾ ਹੋ ਗਿਆ, ਉਦੋਂ ਆਪਾਂ ਖੰਡ ਪਾਉਣੀ ਹੈ ਇਹਦੇ ਵਿੱਚ। ਖੰਡ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਆ। ਇਹਨੂੰ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਮਿਲਾ ਲੈਣਾ ਆ। ਖੰਡ ਆਪਾਂ ਇਸੇ ਸਟੇਜ 'ਤੇ ਪਾ ਦੇਣੀ ਆ। ਤੁਸੀਂ ਦੇਖੋਗੇ ਖੰਡ ਪਾਉਣ ਤੋਂ ਬਾਅਦ 'ਚੋਂ ਇਹ ਫਿਰ ਦੁਬਾਰਾ ਹਲਕਾ ਜਿਹੜਾ ਪਤਲਾ ਹੋ ਜਾਊਗਾ। ਫਿਰ ਇਹਨੂੰ ਆਪਾਂ ਡਰਾਈ ਕਰ ਲੈਣਾ ਹੈ। ਜਦੋਂ ਇਸ ਤਰੀਕੇ ਦਾ ਹੋ ਗਿਆ, ਇਹ ਦੇਖੋ, ਹੁਣ ਇਸ ਤਰੀਕੇ ਦਾ ਬਿਲਕੁਲ ਡਰਾਈ ਹੋ ਚੁੱਕਿਆ ਆ। ਹੁਣ ਆਪਾਂ ਇਹਨੂੰ ਇੱਕ ਵੱਖਰੀ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਗੈਸ ਨੂੰ ਕਰ ਦਿੰਦੇ ਬੰਦ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਫੈਲਾ ਦੇਣਾ ਹੈ ਅਤੇ ਇਹਨੂੰ ਠੰਡਾ ਹੋਣ ਦੇਣਾ ਹੈ, ਥੋੜ੍ਹਾ ਜਿਹਾ ਕੋਸਾ ਜਿਹਾ ਹੋਣ ਦੇਣਾ ਆ। ਤਦ ਤੱਕ ਆਪਾਂ ਇੱਥੇ ਡਰਾਈ ਫਰੂਟ ਭੁੰਨ ਲੈਂਦੇ ਹਾਂ ਥੋੜ੍ਹੇ ਜਿਹੇ, ਕਿਉਂਕਿ ਇਹ ਮੇਵਾ ਲੱਡੂ ਆ, ਮੇਵਾ CoconutLaddu, ਸੋ ਇਸ ਲਈ ਮੇਵੇ ਭੁੰਨੇ ਜਿਹੜੇ ਬਣਦੇ ਆ। ਇੱਥੇ ਮੈਂ ਬਦਾਮ ਲਏ ਆ, ਪਿਸਤਾ ਲਏ, ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਕੇ ਅਤੇ ਮੈਂ ਇਹਦੇ ਵਿੱਚ ਪਾ ਦਿੱਤਾ ਆ। ਨਾਲ ਹੀ ਮੈਂ ਥੋੜ੍ਹੀ ਖਸਖਸ ਲਈ ਹੈ, ਖਸਖਸ ਨਾਲ ਵੀ ਵਧੀਆ ਸਵਾਦ ਆ ਜਾਂਦਾ ਹੈ। ਜੇ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਚੰਗੀ ਤਰੀਕੇ ਨਾਲ ਭੁੰਨ ਲੈਣਾ ਇਹਨੂੰ। ਤੁਸੀਂ ਇਹਦੇ ਜਗ੍ਹਾ 'ਤੇ ਅਖਰੋਟ ਫਿਰ ਜਾਂ ਫਿਰ ਕੋਈ ਹੋਰ ਵੀ ਡਰਾਈ ਫਰੂਟ ਵਰਤ ਸਕਦੇ ਆ, ਜਿਹੜੇ ਵੀ ਤੁਸੀਂ ਵਰਤਣਾ ਚਾਹੋ, ਕਾਜੂ, ਹੋਰ ਵੀ ਜਿਹੜੇ ਵਰਤਣਾ ਚਾਹੋ ਵਰਤ ਸਕਦੇ ਆ। ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ ਵਿੱਚ ਇਹਨੂੰ ਆਪਾਂ ਇਹਦੇ ਲੱਡੂ ਬਣਾਵਾਂਗੇ। ਇਹ ਦੇਖੋ, ਬਹੁਤ ਹੀ ਆਸਾਨੀ ਨਾਲ ਇਹ ਬਣ ਜਾਂਦੇ ਆ। ਜੇ ਤੁਸੀਂ ਇਹਨੂੰ ਗਿੱਲਾ ਛੱਡ ਦੋਗੇ ਆਪਣੇ ਮਿਕਸਚਰ ਨੂੰ, ਤਾਂ ਫਿਰ ਲੱਡੂ ਬਣਨੇ ਨਹੀਂ ਹੈਗੇ। ਇਹ ਦੇਖੋ, ਹੁਣ ਇਹ ਪਰਫੈਕਟ ਸਟੇਜ ਹੈ ਇੱਦਾਂ ਦੀ। ਹੁਣ ਆਪਾਂ ਇਹਨੂੰ ਪਾਣੀ ਲਾ ਕੇ ਜਿਹੜਾ ਲੱਡੂ ਬਣਾ ਲੈਣੇ ਆ। ਜੇ ਨਹੀਂ ਵੀ ਲਾਉਂਗੇ ਪਾਣੀ ਤਾਂ ਵੀ ਕੋਈ ਨਹੀਂ ਹੈਗਾ ਦਿੱਕਤ। ਅਤੇ ਆਪਾਂ ਲੱਡੂਆਂ ਨੂੰ ਨਾਰੀਅਲ ਦੇ ਬਰਾਦੇ 'ਚ ਕੋਟ ਕਰ ਲੈਣਾ, ਜੋ ਕਿ ਬਿਲਕੁਲ ਆਪਸ਼ਨਲ ਆ। ਅਤੇ ਆਪਣੇ ਬਹੁਤ ਹੀ ਟੇਸਟੀ ਵਾਲੇ ਮਲਾਈ ਮੇਵਾ CoconutLaddu ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਬਣਦੇ ਆ। ਜ਼ਰੂਰ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।